ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ Trends boutique Bathinda ਤੋਂ ਇੰਦਰਜੀਤ ਕੌਰ। ਆਪਣੇ ਕੋਲੇ ਇੱਕ ਸੂਟ ਆਇਆ ਸੀ ਕਸਟਮਰ ਦਾ, ਜਿਹੜਾ ਤੁਹਾਨੂੰ ਆਪਾਂ ਅਲਟਰ ਕਰਕੇ ਦਿਖਾਵਾਂਗੇ, ਕਿਉਂਕਿ ਇਹਦੇ ਵਿੱਚ ਨਾ ਆਹ ਦੇਖੋ, ਤੁਸੀਂ ਜਿਵੇਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਇੱਥੋਂ ਟੀਅਰ ਹੋ ਗਿਆ ਸੀਗਾ, ਇੱਥੋਂ ਫਟ ਗਿਆ ਸੀਗਾ, ਤੇ ਆਪਾਂ ਇਹ ਤੁਹਾਨੂੰ ਦਿਖਾਵਾਂਗੇ ਕਿ ਕਿਵੇਂ ਆਪਾਂ ਇਹਨੂੰ ਨਵੀਂ ਜਿਹੀ ਡਿਜ਼ਾਈਨਿੰਗ ਇਸ ਲੇਸ ਦੇ ਨਾਲ ਦੇ ਕੇ ਇਹਨੂੰ ਆਪਾਂ ਕਿਵੇਂ ਮਤਲਬ ਨਵਾਂ ਬਿਲਕੁਲ ਨਵੀਂ ਲੁੱਕ 'ਚ ਰੈਡੀ ਕਰਾਂਗੇ ਕਿ ਬਿਲਕੁਲ ਪਤਾ ਵੀ ਨਹੀਂ ਲੱਗੂਗਾ ਕਿ ਇਹਨੂੰ ਆਪਾਂ ਅਲਟਰ ਕੀਤਾ ਹੈ, ਤੇ ਇੰਨਾ ਸੋਹਣਾ ਲੱਗੂਗਾ ਤੇ ਨਵੀਂ ਜਿਹੀ ਫਿਨਿਸ਼ਿੰਗ ਆ ਜੂਗੀ ਇਹਦੇ ਤੇ। ਠੀਕ ਹੈ ਜੀ, ਚਲੋ ਆਪਾਂ ਰੈਡੀ ਕਰਦੇ ਹਾਂ। ਪਹਿਲਾਂ ਤੁਸੀਂ ਇਹ ਸ਼ਰਟ ਦੇ ਸੈਂਟਰ ਦੇ ਵਿੱਚ ਨਿਸ਼ਾਨੀ ਲਾ ਲੈਣੀ ਆ ਤੇ ਜਿੱਥੇ ਆਪਣਾ ਕੱਟ ਲੱਗਿਆ ਥੋੜ੍ਹਾ ਜਿਹਾ ਉਸ ਤੋਂ ਨੀਚੇ ਤੱਕ ਲਾ ਲੈਣਾ। ਇਹ ਸਟਿਚ ਕੀਤਾ ਹੋਇਆ ਥੋੜ੍ਹਾ ਜਿਹਾ ਔਖਾ ਹੁੰਦਾ। ਆਪਾਂ ਇਹ ਵਾਲੀ ਪੱਟੀ ਲੈ ਲੈਣੀ ਆ, ਇੱਕ ਇੰਚ ਰੈਡੀ ਰੱਖਣੀ ਆ ਇਹ ਚੌੜੀ। ਇਹਨੂੰ ਪਹਿਲਾਂ ਤੁਸੀਂ ਕੱਪੜਾ, ਮੇਰੇ ਕੋਲ ਇਹ ਸੀਗਾ ਢਾਈ ਮੀਟਰ ਇੰਚ ਕੱਪੜਾ ਲੈ ਲੈਣਾ, ਢਾਈ, ਸੌਰੀ ਮੀਟਰ ਨਹੀਂ, ਢਾਈ ਇੰਚ, ਢਾਈ ਇੰਚ ਕੱਪੜਾ ਲੈ ਲੈਣਾ ਚੌੜਾ, ਤੇ ਲੰਬਾ ਜਿੰਨਾ ਤੁਹਾਡੀ ਸ਼ਰਟ ਜਿੱਥੋਂ ਤੱਕ ਪੱਟੀ ਤੁਸੀਂ ਲਾਉਣੀ ਆ ਉਨਾ ਲੰਬਾ ਲੈ ਲੈਣਾ। ਲੰਬਾਈ ਉੱਥੋਂ ਤੱਕ ਲੈ ਲੈਣੀ ਆ ਜਿੱਥੋਂ ਤੱਕ ਤੁਸੀਂ ਇਹਦੀ ਰੱਖਣੀ ਆ, ਕਿਉਂਕਿ ਆਪਣਾ ਇੱਥੇ ਕੱਟ ਰੱਖਿਆ ਉਦੋਂ ਥੋੜ੍ਹਾ ਜਿਹਾ ਜਿਹੜਾ ਕੱਟ ਲੱਗਿਆ ਉਹਦੇ ਤੋਂ ਥੋੜ੍ਹਾ ਜਿਹਾ ਨੀਚੇ ਤੱਕ ਰੱਖਾਂਗੇ। ਤੇ ਫੋਲਡ ਕਰਕੇ ਇਹਨੂੰ ਇੱਕ ਇੰਚ ਹੀ ਰੈਡੀ ਰੱਖਣਾ। ਪਹਿਲਾਂ ਢਾਈ ਇੰਚ ਕੱਪੜਾ ਲੈ ਲੈਣਾ, ਪ੍ਰੈਸ ਦੇ ਨਾਲ ਕਰੀਜ ਬਣਾ ਕੇ ਉਹਨੂੰ ਫੋਲਡ ਕਰਕੇ ਇੱਕ ਇੰਚ ਚੌੜਾ ਤਿਆਰ ਕਰ ਲੈਣਾ। ਤੇ ਇਹਨੂੰ ਆਪਾਂ ਐਂਕਰਿੰਗ ਦੇ ਨਾਲ ਫਿਨਿਸ਼ਿੰਗ ਦੇਵਾਂਗੇ, ਜਿਹਦੇ ਨਾਲ ਥੋੜ੍ਹੀ ਡਿਜ਼ਾਈਨਿੰਗ ਹੋ ਜੂਗੀ ਤੇ ਵਧੀਆ ਲੱਗੂਗਾ। ਐਂਕਰਿੰਗ ਤੁਸੀਂ ਆਪਦੇ ਹਿਸਾਬ ਨਾਲ ਡਿਜ਼ਾਈਨਿੰਗ ਕਰ ਸਕਦੇ ਹੋ। ਮੈਂ ਸਿੱਧੀਆਂ ਸਲਾਈਆਂ ਲਾਉਂਗੀ, ਤੇ ਕਿਉਂਕਿ ਇਹਦੇ ਤੇ ਲੇਸ ਹੈ ਜਿਹੜੀ ਉਹ ਕਰੀਮ ਕਲਰ ਦੀ ਲੱਗੀ ਹੋਈ ਹੈ, ਤੇ ਮੈਂ ਕਰੀਮ ਕਲਰ ਦੀ ਐਂਕਰਿੰਗ ਕਰੂੰਗੀ ਜਿਹੜੀ ਇਹਦੇ ਨਾਲ ਮੈਚ ਖਾਂਦੀ ਹੈ। ਦੇਖੋ ਤੁਸੀਂ ਸੂਟ ਦੇ ਵਿੱਚ ਜਿਹੜੀ ਪ੍ਰਿੰਟਿੰਗ ਆ ਉਹ ਵੀ ਕਰੀਮ ਕਲਰ ਦੀ ਹੈ। ਇਸ ਤਰ੍ਹਾਂ ਕਰਕੇ ਇਹ ਤੁਸੀਂ ਧਿਆਨ ਰੱਖਣਾ, ਜਿਹੜੀ ਐਂਕਰਿੰਗ ਕਰਦੇ ਹੋ ਜਿਹੜਾ ਥ੍ਰੈਡ ਆ ਦੋਨੋਂ ਸਾਈਡ ਤੁਹਾਡਾ ਸੇਮ ਕਲਰ ਦਾ ਹੋਵੇ, ਨਹੀਂ ਤਾਂ ਜਦੋਂ ਅਲੱਗ ਤਰ੍ਹਾਂ ਦਾ ਲਾਉਣੇ ਆ ਤਾਂ ਉਹ ਬੁਰਾ ਲੱਗਦਾ। ਇਸ ਤਰ੍ਹਾਂ ਕਰਕੇ ਗੈਪ ਹੈ ਜਿਹੜਾ ਇਕੁਅਲ ਰੱਖਣਾ ਤੁਸੀਂ। ਸਲਾਈਆਂ ਤੁਸੀਂ ਜਿੰਨੀਆਂ ਚਾਹੋ ਉਨੀਆਂ ਲਗਾ ਸਕਦੇ ਹੋ ਆਪਣੇ ਅਕੋਰਡਿੰਗ, ਡਿਜ਼ਾਈਨਿੰਗ ਤੁਸੀਂ ਆਪਣੇ ਅਕੋਰਡਿੰਗ ਕਰ ਸਕਦੇ ਹੋ। ਮੈਂ ਪੈਰ ਪੈਰ ਦੇ ਗੈਪ ਦੇ ਨਾਲ ਸਲਾਈਆਂ ਲਾਈਆਂ ਨੇ ਸਿੱਧੀਆਂ ਲੰਬੇ ਲੋਟ, ਪਰ ਇਹ ਤੁਹਾਡੇ ਤੇ ਹੈ ਕਿ ਤੁਸੀਂ ਇਹਨੂੰ ਕਿੱਦਾਂ ਡਿਜ਼ਾਈਨ ਕਰਨਾ, ਕਿਉਂਕਿ ਬਹੁਤ ਆਪਣੇ ਦਿਮਾਗ ਨਾਲ ਤੁਸੀਂ ਹੋਰ ਵੀ ਡਿਜ਼ਾਈਨ ਬਣਾ ਸਕਦੇ ਹੋ ਐਂਕਰਿੰਗ ਨਾਲ। ਤੇ ਤੁਸੀਂ ਇਹ ਦੇਖ ਕੇ ਸਲਾਈਆਂ ਲਾਉਣੀਆਂ ਕਿ ਗੈਪ ਇਕੁਅਲ ਹੋਵੇ, ਉਹ ਤੁਸੀਂ ਆਪਣੇ ਹਿਸਾਬ ਨਾਲ ਚੈੱਕ ਕਰਦੇ ਰਹਿਣਾ। ਠੀਕ ਹੈ ਜੀ, ਲਗਾ ਕੇ ਇਦਾਂ ਫਿਰ ਮੈਂ ਤੁਹਾਨੂੰ ਦੱਸੂੰਗੀ ਕਿ ਇਹਨੂੰ ਕਿਵੇਂ ਉਹਦੇ ਤੇ ਅਟੈਚ ਕਰਨਾ, ਕਿਵੇਂ ਡਿਜ਼ਾਈਨ ਕਰਨਾ। ਹੁਣ ਚੈੱਕ ਕਰ ਲਾਂਗੇ, ਮੇਰੇ ਇੱਥੇ ਦੋ ਸਲਾਈਆਂ ਹੋਰ ਆ ਜਾਣਗੀਆਂ। ਗੈਪ ਦੇਖਦੇ ਹੋਏ ਦੋ ਸਲਾਈਆਂ ਉਹਦੇ ਅਕੋਰਡਿੰਗ ਹੋਰ ਲਾ ਲੂੰਗੀ ਮੈਂ।
ਤੁਸੀਂ ਆਪਣੇ ਅਕੋਰਡਿੰਗ ਗੈਪ ਜਿਹੜਾ ਘੱਟ ਵੱਧ ਕਰ ਸਕਦੇ ਹੋ ਜਾਂ ਡਿਜ਼ਾਈਨ ਵੀ ਹੋਰ ਕਰ ਸਕਦੇ ਹੋ। ਜਿੱਦਾਂ ਮੈਂ ਇਹ ਸਿੱਧੀਆਂ ਸਲਾਈਆਂ ਲਾਈਆਂ ਨੇ, ਤੁਸੀਂ ਟੇਢੀਆਂ ਵੀ ਲਾ ਸਕਦੇ ਹੋ, ਜ਼ਿਗਜ਼ੈਗ 'ਚ ਵੀ ਲਾ ਸਕਦੇ ਹੋ, ਬਹੁਤ ਤਰ੍ਹਾਂ ਦੇ ਡਿਜ਼ਾਈਨ ਆ। ਹਰੇਕ ਦਾ ਦਿਮਾਗ ਬਹੁਤ ਕ੍ਰੀਏਟਿਵ ਹੁੰਦਾ ਹੈ ਨਾ, ਤਾਂ ਆਪਣੇ ਦਿਮਾਗ 'ਚ ਤੁਸੀਂ ਹੋਰ ਬਹੁਤ ਆਈਡੀਆਜ਼ ਹੁੰਦੇ ਨੇ, ਤਾਂ ਉਹਦੇ ਅਕੋਰਡਿੰਗ ਤੁਸੀਂ ਕਰ ਸਕਦੇ ਹੋ। ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਇੱਦਾਂ ਟੇਢੀਆਂ ਵੀ ਲਾ ਸਕਦੇ ਹੋ ਸਲਾਈਆਂ। ਐਂਡ ਤੱਕ ਬਣੇ ਰਹੋ ਤੇ ਤੁਸੀਂ ਐਂਡ ਤੇ ਦੇਖਿਓ ਇਹਦੀ ਨਵੀਂ ਜਿਹੀ ਲੁੱਕ ਕਿਵੇਂ ਤਿਆਰ ਹੋਊਗੀ, ਤੇ ਉਹ ਕੋਈ ਦੇਖ ਕੇ ਤੁਹਾਨੂੰ ਕਹਿ ਨਹੀਂ ਸਕੂਗਾ ਕਿ ਤੁਸੀਂ ਉਹਨੂੰ ਹਾਈਡ ਕਰਨ ਵਾਸਤੇ ਕੀਤਾ ਜਾਂ ਇਹਨੂੰ ਡਿਜ਼ਾਈਨ ਹੀ ਇੱਦਾਂ ਕੀਤਾ। ਦੇਖੋ, ਜਿੱਦਾਂ ਆਪਣੇ ਐਂਕਰਿੰਗ ਹੋ ਕੇ ਰੈਡੀ ਹੋ ਗਈ ਹੈ। ਜਿਹੜਾ ਐਕਸਟਰਾ ਕੱਪੜਾ ਉਹ ਆਪਾਂ ਕੱਟ ਕਰ ਦਿਆਂਗੇ ਦੋਨਾਂ ਸਾਈਡਾਂ ਤੋਂ ਫਿਨਿਸ਼ਿੰਗ ਜੀ। ਮੈਂ ਇਹ ਥੋੜਾ ਲੈਂਥ 'ਚ ਜ਼ਿਆਦਾ ਲੈ ਲਿਆ ਸੀਗਾ। ਇੱਥੇ ਪਹਿਲਾਂ ਆਪਾਂ ਲਗਾ ਕੇ ਦੇਖ ਲਵਾਂਗੇ ਕਿ ਕਿੱਥੋਂ ਤੱਕ ਆਪਾਂ ਨੂੰ ਲੈਂਥ ਚਾਹੀਦੀ ਹੈ, ਤੇ ਉਸ ਤੋਂ ਥੋੜਾ ਅੱਧਾ ਕੁ ਇੰਚ ਆਪਾਂ ਐਕਸਟਰਾ ਰੱਖਦੇ ਹੋਏ ਬਾਕੀ ਦੇ ਨੂੰ ਕੱਟ ਕਰ ਦਿਆਂਗੇ। ਹੁਣ ਜਿਹੜੀ ਲੇਸ ਆਪਾਂ ਉਹਨੂੰ ਇਹਦੇ ਨਾਲ ਅਟੈਚ ਕਰ ਲਵਾਂਗੇ। ਵੈਸੇ ਤਾਂ ਤੁਸੀਂ ਸੂਟ ਦੇ ਉੱਤੇ ਰੱਖ ਕੇ ਨਾਲ ਦੀ ਨਾਲ ਦੋਨੋਂ ਚੀਜ਼ਾਂ ਕਰ ਸਕਦੇ ਹੋ, ਐਂਕਰਿੰਗ ਵੀ ਨਾਲ ਦੀ ਨਾਲ ਕਰ ਸਕਦੇ ਹੋ ਤੇ ਜਿਹੜੀ ਲੇਸ ਆ ਉਹ ਵੀ ਨਾਲ ਦੀ ਨਾਲ ਹੀ ਡਿਜ਼ਾਈਨ ਕਰ ਸਕਦੇ ਹੋ। ਤੇ ਹੁਣ ਆਪਾਂ ਸ਼ਰਟ ਦੇ ਨਾਲ ਦਾ ਜਿਹੜਾ ਧਾਗਾ ਉਹ ਭਰਾਂਗੇ ਫਿਰਕੀ ਦੇ ਵਿੱਚ ਵੀ, ਤੇ ਰੀਲ ਵੀ ਉਹਦੇ ਨਾਲ ਦੀ ਹੀ ਲਾ ਲਵਾਂਗੇ, ਤਾਂ ਕਿ ਆਪਣੇ ਜਿਹੜਾ ਸੂਟ ਦੇ ਉੱਤੇ ਜਿਹੜਾ ਕਰੀਮ ਕਲਰ ਅਲੱਗ ਤੋਂ ਔਡ ਨਾ ਲੱਗੇ। ਜਿੱਦਾਂ ਬਣੀ ਹੋਈ ਜਿਹੜੀ ਸ਼ਰਟ ਹੁੰਦੀ ਹੈ ਨਾ, ਤਾਂ ਥੋੜਾ ਉਹਦੇ ਤੇ ਪੱਟੀ ਲਾਉਣੀ ਔਖੀ ਹੁੰਦੀ ਹੈ, ਕਿਉਂਕਿ ਸੈਂਟਰ ਇੱਧਰ ਉੱਧਰ ਹੋ ਸਕਦਾ ਹੁੰਦਾ। ਤਾਂ ਤੁਸੀਂ ਉਹਨੂੰ ਕੇਅਰਫੁਲੀ ਪਹਿਲਾਂ ਸੈਂਟਰ ਦੇ ਵਿੱਚ ਨਿਸ਼ਾਨੀਆਂ ਲਾ ਕੇ ਚੰਗੀ ਤਰ੍ਹਾਂ ਉਹਨੂੰ ਕਰਨਾ ਹੈ। ਤੇ ਜਿਹੜੀ ਇਹ ਡਿਜ਼ਾਈਨਿੰਗ ਹੈ ਐਂਕਰਿੰਗ ਦੀ, ਉਹ ਵੀ ਮੈਂ ਤਾਂ ਅਲੱਗ ਤੋਂ ਰੈਡੀ ਕੀਤੀ ਹੈ ਤਾਂ ਕਿ ਉੱਥੇ ਉਹਨੂੰ ਫਿਨਿਸ਼ਿੰਗ ਦੇ ਨਾਲ ਮੈਂ ਅਟੈਚ ਕਰ ਸਕਾਂ, ਕਿਉਂਕਿ ਜੇ ਤੁਸੀਂ ਉਹਨੂੰ ਨਾਲ ਦੀ ਨਾਲ ਅਟੈਚ ਕਰੋਗੇ, ਨਾਲ ਦੀ ਨਾਲ ਡਿਜ਼ਾਈਨ ਕਰੋਗੇ, ਤਾਂ ਆਪਣਾ ਥੋੜਾ ਉਹ ਬਣਾਉਣ ਦੇ ਵਿੱਚ ਮੁਸ਼ਕਿਲ ਹੋ ਸਕਦੀ ਹੈ ਤੇ ਹੋ ਸਕਦਾ ਕਿ ਉਹ ਇੰਨੀ ਫਿਨਿਸ਼ਿੰਗ ਦੇ ਨਾਲ ਨਾ ਰੈਡੀ ਹੋਵੇ। ਬਟ ਇਹ ਗੱਲ ਵੱਖਰੀ ਹੈ ਕਿ ਜੇ ਤੁਹਾਡੀ ਸ਼ਰਟ ਹਲੇ ਅਨਸਟਿਚ ਆ, ਪਹਿਲਾਂ ਤੁਸੀਂ ਡਿਜ਼ਾਈਨ ਕਰਦੇ ਤਾਂ ਉਹ ਈਜ਼ੀ ਹੁੰਦਾ, ਬਟ ਸਟਿਚ ਕੀਤੀ ਹੋਈ ਸ਼ਰਟ ਨੂੰ ਥੋੜਾ ਜਿਹਾ ਮੁਸ਼ਕਿਲ ਹੋ ਜਾਂਦਾ। ਤਾਂ ਜੇ ਤੁਸੀਂ ਇਸ ਤਰ੍ਹਾਂ ਇਸ ਤਰੀਕੇ ਨਾਲ ਕਰੋਗੇ ਤਾਂ ਆਸਾਨ ਰਹੂਗਾ। ਹੁਣ ਨਾਲ ਦਾ ਧਾਗਾ ਪਾ ਲਵਾਂਗੇ ਆਪਾਂ। ਨਾਲ ਦਾ ਧਾਗਾ ਭਰਨ ਤੋਂ ਬਾਅਦ ਫਿਰਕੀ ਵੀ ਭਰ ਲਵਾਂਗੇ, ਸੂਈ ਦੇ ਵਿੱਚ ਵੀ ਧਾਗਾ ਨਾਲ ਦਾ ਸ਼ਰਟ ਦੇ ਨਾਲ ਦਾ ਪਾ ਲਵਾਂਗੇ। ਤੇ ਹੁਣ ਜਿਹੜੀ ਲੇਸ ਆਪਾਂ ਜਿਹੜੀ ਪੱਟੀ ਰੈਡੀ ਕੀਤੀ ਸੀ ਉਹਦੇ ਨਾਲ ਅਟੈਚ ਕਰ ਲਵਾਂਗੇ। ਜਿਵੇਂ ਮੈਂ ਪਹਿਲਾਂ ਤੁਹਾਨੂੰ ਦੱਸਿਆ ਕਿ ਉਹ ਪਹਿਲਾਂ ਹੀ ਪੱਟੀ ਰੈਡੀ ਕਰਕੇ ਆਪਾਂ ਲਾਵਾਂਗੇ ਤਾਂ ਕਿ ਉਹ ਫਿਨਿਸ਼ਿੰਗ ਦੇ ਨਾਲ ਆਪਾਂ ਰੈਡੀ ਕਰ ਸਕੀਏ ਉਹਨੂੰ। ਇੱਦਾਂ ਦੇਖਦੇ ਹੋਏ ਤੁਸੀਂ ਪੂਰੀ ਸਫਾਈ ਦੇ ਨਾਲ ਜਿਹੜੀ ਲੇਸ ਆ ਉਹਨੂੰ ਨਾਲ ਪੱਟੀ ਦੇ ਅਟੈਚ ਕਰ ਲੈਣਾ। ਧਿਆਨ ਦੇ ਨਾਲ ਸਿਲਾਈ ਲਾਉਣੀ ਆ।
ਇਸ ਤਰ੍ਹਾਂ ਕਰਕੇ ਹੌਲੀ ਹੌਲੀ ਆਪਾਂ ਸਿਲਾਈ ਹੈ ਜਿਹੜੀ ਉਹ ਕੰਪਲੀਟ ਕਰ ਲਵਾਂਗੇ। ਜਿਵੇਂ ਮੈਂ ਤੁਹਾਨੂੰ ਹਰ ਵੀਡੀਓ ਦੇ ਵਿੱਚ ਦੱਸਦੀ ਹੁੰਦੀ ਹਾਂ ਕਿ ਜਿਹੜਾ ਸਟਾਰਟਿੰਗ ਪੁਆਇੰਟ ਆ ਅਤੇ ਐਂਡਿੰਗ ਪੁਆਇੰਟ ਆ, ਉਹਦੇ 'ਤੇ ਤੁਸੀਂ ਮੋੜਾ ਜ਼ਰੂਰ ਲਾਉਣਾ, ਮੀਨ ਟੂ ਸੇ ਕਿ ਜਿਹੜੀ ਬੈਕ ਸਟਿਚ ਜ਼ਰੂਰ ਲਾਉਣਾ। ਹੁਣ ਜਿਹੜੀ ਐਕਸਟਰਾ ਲੇਸ ਹੋਊਗੀ ਉਹਨੂੰ ਵੀ ਆਪਾਂ ਕੱਟ ਕਰ ਦਿਆਂਗੇ। ਪਹਿਲਾਂ ਆਪਾਂ ਇੱਥੇ ਲਗਾ ਕੇ ਦੇਖ ਲਾਂਗੇ ਕਿ ਆਪਣਾ ਪੂਰਾ ਇਹ ਜਿਹੜਾ ਡਿਜ਼ਾਈਨ ਆਪਾਂ ਰੈਡੀ ਕੀਤਾ। ਜਿਹੜੇ ਐਕਸਟਰਾ ਧਾਗੇ ਆ ਉਹਨੂੰ ਕੱਟ ਕਰ ਦਿਆਂਗੇ ਅਤੇ ਥੋੜ੍ਹੀ ਫਿਨਿਸ਼ਿੰਗ ਕਰ ਦਿਆਂਗੇ, ਐਕਸਟਰਾ ਜਿਹੜਾ ਉਹਨੂੰ ਕੱਟ ਛੱਟ ਕਰ ਦਿਆਂਗੇ। ਇੱਦਾਂ ਇੱਕ ਸਾਈਡ ਲੇਸ ਦਾ ਆਜੂ ਅਤੇ ਇੱਕ ਸਾਈਡ ਉਹ ਪੱਟੀ ਦਾ ਆਜੂ। ਐਕਸਟਰਾ ਨੂੰ ਕੱਟ ਕਰ ਦਿਆਂਗੇ ਲੇਸ ਨੂੰ। ਜਿਹੜੀ ਆਪਾਂ ਨਿਸ਼ਾਨੀ ਲਾਈ ਸੀਗੀ, ਹੁਣ ਸ਼ਰਟ ਨੂੰ ਆਪਾਂ ਕਹਿਰਾ ਕਰ ਲਵਾਂਗੇ ਤਾਂ ਕਿ ਜਿਹੜਾ ਨੀਚੇ ਵਾਲਾ ਕੱਪੜਾ ਹੈ ਨਾ ਉਹ ਆਪਣਾ ਵਿੱਚ ਨਾ ਸੀਤਾ ਜਾਵੇ। ਇੱਦਾਂ ਕਰਕੇ ਰੱਖ ਲੈਣਾ ਉਹਨੂੰ, ਠੀਕ ਹੈ ਜੀ। ਜਿਹੜੀ ਸੈਂਟਰ ਵਾਲੀ ਨਿਸ਼ਾਨੀ ਲਾਈ ਸੀ ਆਪਾਂ, ਫਿਰ ਉੱਥੇ ਆਪਾਂ ਉਹ ਜਿਹੜਾ ਲੇਸ 'ਤੇ ਜਿਹੜੀ ਪੱਟੀ ਰੈਡੀ ਕੀਤੀ ਹੈ ਉਹਦਾ ਜਿਹੜਾ ਸੈਂਟਰ ਪੁਆਇੰਟ ਆ ਉਹ ਨਿਸ਼ਾਨੀ ਦੇ ਸੈਂਟਰ ਪੁਆਇੰਟ ਦੇ ਨਾਲ ਆਪਾਂ ਮੈਚ ਕਰ ਲੈਣਾ। ਇੱਥੋਂ ਇਸ ਚੀਜ਼ ਤੋਂ ਸੈਂਟਰ ਨਾਲ ਸੈਂਟਰ ਮੈਚ ਕਰਦੇ ਹੋਏ ਅਤੇ ਨੀਚੇ ਤੋਂ ਆਪਾਂ ਅੱਧਾ ਕੁ ਇੰਚ ਆ ਜਿਹੜਾ ਉਹਨੂੰ ਫੋਲਡ ਕਰ ਲੈਣਾ। ਪੱਟੀ ਜਿਹੜੀ ਆਪਣੀ ਤਿਆਰ ਕੀਤੀ ਹੋਈ ਹੈ, ਫੋਲਡ ਕਰਕੇ ਸੈਂਟਰ ਨਾਲ ਸੈਂਟਰ ਮੈਚ ਕਰਕੇ ਇੱਦਾਂ ਸਿਲਾਈ ਲਾ ਲੈਣੀ ਆ ਆਪਾਂ। ਇਸ ਤਰ੍ਹਾਂ ਕਰਕੇ ਥੋੜ੍ਹਾ ਧਿਆਨ ਨਾਲ ਫੋਲਡ ਕਰਾਂਗੇ ਅਤੇ ਆਪਾਂ ਉਹ ਕੱਟ ਨੂੰ ਵੀ ਦੇਖਣਾ ਕਿ ਉਹ ਆਪਣਾ ਵਿੱਚ ਕਵਰ ਹੋ ਰਿਹਾ, ਤਾਂ ਉਹ ਕੱਟ ਤੋਂ ਥੋੜ੍ਹਾ ਨੀਚੇ ਕਰਕੇ ਲਾਵਾਂਗੇ ਆਪਾਂ, ਤਾਂ ਕਿ ਉਹ ਚੀਜ਼ ਹੈ ਜਿਹੜੀ ਹਾਈਡ ਹੋ ਜੇ ਅਤੇ ਪਤਾ ਨਾ ਲੱਗੇ। ਨਹੀਂ ਤਾਂ ਅੱਗੇ ਜਦੋਂ ਆਪਣਾ ਕਿਤੋਂ ਥੋੜ੍ਹਾ ਬਹੁਤਾ ਫਸ ਜਾਂਦਾ ਕੱਪੜਾ, ਫਟ ਜਾਂਦਾ, ਤਾਂ ਉਹ ਅੱਗੇ ਦੀ ਅੱਗੇ ਹੋਰ ਫਟਣ ਦਾ ਡਰ ਰਹਿੰਦਾ। ਜੇ ਉਹਨੂੰ ਤੁਸੀਂ ਦੱਬ ਦਿਓਗੇ ਤਾਂ ਫਿਰ ਅੱਗੇ ਟੀਅਰ ਨਹੀਂ ਹੋਊਗਾ। ਹੁਣ ਸੈਂਟਰ ਪੁਆਇੰਟ ਤੋਂ ਆਪਾਂ ਉੱਪਰ ਤੱਕ ਗਲੇ ਤੱਕ ਆਵਾਂਗੇ ਸਿਲਾਈ ਲਾਉਂਦੇ ਹੋਏ। ਸੈਂਟਰ ਦੀ ਸਿਲਾਈ, ਸੌਰੀ, ਸੈਂਟਰ ਦੀ ਜਿਹੜੀ ਨਿਸ਼ਾਨੀ ਆ ਅਤੇ ਦੋ ਲੇਸ ਅਤੇ ਪੱਟੀ ਦਾ ਜਿਹੜਾ ਸੈਂਟਰ ਆ ਉਹਨੂੰ ਮੈਚ ਕਰਦੇ ਹੋਏ ਆਪਾਂ ਕੇਅਰਫੁਲੀ ਜਿਹੜੀ ਸਿਲਾਈ ਆਪਣੀ ਕੰਪਲੀਟ ਕਰ ਲੈਣੀ ਆ, ਜਿਵੇਂ ਤੁਸੀਂ ਵੀਡੀਓ 'ਚ ਦੇਖ ਰਹੇ ਹੋ। ਇੱਦਾਂ ਕਰਕੇ ਸੈਂਟਰ ਨਾਲ ਸੈਂਟਰ ਮੈਚ ਕਰਦੇ ਆਉਣਾ, ਕਿਉਂਕਿ ਜੇ ਤੁਹਾਡਾ ਸੈਂਟਰ ਪੁਆਇੰਟ ਤੋਂ ਇੱਧਰ ਉੱਧਰ ਹੋ ਗਿਆ ਤਾਂ ਉਹ ਟੇਢਾ ਹੋਣ ਦਾ ਡਰ ਹੈ। ਲਾਸਟ 'ਤੇ ਜਾ ਕੇ ਆਪਾਂ ਜਿਹੜਾ ਬੈਕ ਸਟਿਚ ਹੈ ਉਹ ਜ਼ਰੂਰ ਲਾਉਣਾ।
ਸਿਲਾਈ ਹੋ ਗਈ ਆਪਣੀ ਕੰਪਲੀਟ। ਧਾਗਿਆਂ ਨੂੰ ਕਰ ਦੇਵਾਂਗੇ ਕੱਟ ਤੇ ਵਿੱਚੋਂ ਕੱਪੜੇ ਨੂੰ ਬਾਹਰ ਕੱਢ ਲੈਣਾ ਆਪਾਂ। ਹੁਣ ਆਪਾਂ ਜਿਹੜਾ ਪੱਟੀ ਦਾ ਦੂਜਾ ਹਿੱਸਾ ਉਹਨੂੰ ਵੀ ਆਪਾਂ ਨਾਲ ਜਿਹੜਾ ਕੱਪੜੇ ਦੇ ਅਟੈਚ ਕਰ ਦਿਆਂਗੇ ਸਿਲਾਈ ਲਾ ਕੇ। ਨੀਚੇ ਤੋਂ ਧਿਆਨ ਨਾਲ ਜਿਹੜੇ ਐਕਸਟਰਾ ਕੱਪੜੇ ਆਪਾਂ ਪਾਸੇ ਕੱਢ ਦੇਣੇ ਤਾਂ ਕਿ ਜਿਹੜੇ ਉਹ ਵੀ ਵਿੱਚੇ ਨਾ ਸੀਤੇ ਜਾਣ। ਸੈੱਟ ਕਰਕੇ ਰੱਖਣਾ ਸਿਲਾਈ ਨੂੰ ਤਾਂ ਕਿ ਕਿਤੇ ਵਲ ਨਾ ਰਵੇ ਪੱਟੀ ਦੇ ਵਿੱਚ। ਜੇ ਤੁਸੀਂ ਆਰਾਮ ਨਾਲ ਕੰਮ ਕਰੋਗੇ ਤਾਂ ਫਿਨਿਸ਼ਿੰਗ ਦੇ ਨਾਲ ਕਰ ਲਵੋਗੇ। ਕਈ ਵਾਰ ਆਪਾਂ ਜਦੋਂ ਕਾਹਲੀ ਕਰਦੇ ਹਾਂ ਤਾਂ ਜਿਹੜੀ ਉਨੀ ਫਿਨਿਸ਼ਿੰਗ ਨਹੀਂ ਆਉਂਦੀ, ਤਾਂ ਲੁੱਕ ਆ ਜਿਹੜੀ ਉਹ ਥੋੜ੍ਹੀ ਬੁਰੀ ਲੱਗਦੀ ਹੈ। ਬੈਕ ਸਟਿਚ ਲਾਉਂਦੇ ਹੋਏ ਆਪਾਂ ਇਹ ਵਾਲੀ ਸਿਲਾਈ ਵੀ ਕੰਪਲੀਟ ਕਰ ਲਵਾਂਗੇ। ਇਹ ਸਿਲਾਈ ਨੂੰ ਨੀਚੇ ਤੱਕ ਲੈ ਕੇ ਆਵਾਂਗੇ ਆਪਾਂ। ਸਿਲਾਈ ਧਿਆਨ ਦੇ ਨਾਲ ਸਿੱਧੀ ਸਿੱਧੀ ਲਾਉਣੀ ਹੈ ਜੀ। ਜਦੋਂ ਕਾਰਨਰ ਤੇ ਆ ਗਏ ਆਪਾਂ ਉੱਥੋਂ ਸੂਈ ਨੂੰ ਵਿੱਚ ਰੱਖਦੇ ਹੋਏ ਇੱਧਰ ਨੂੰ ਕੱਪੜਾ ਘੁਮਾ ਲਵਾਂਗੇ ਤੇ ਜਿਹੜੀ ਆਪਾਂ ਨੀਚੇ ਤੋਂ ਐਕਸਟਰਾ ਕੱਪੜਾ ਫੋਲਡ ਕੀਤਾ ਸੀ ਅੱਧਾ ਇੰਚ, ਉਹਦੇ ਉਹਦੇ ਤੇ ਵੀ ਸਿਲਾਈ ਲਾ ਕੇ ਆਪਾਂ ਉਹਨੂੰ ਦੱਬ ਦਿਆਂਗੇ ਫਿਨਿਸ਼ਿੰਗ ਦੇਣ ਲਈ। ਇੱਥੇ ਹੁਣ ਆਪਾਂ ਥੋੜ੍ਹਾ ਜਿਹਾ ਬੈਕ ਸਟਿਚ ਵੀ ਕਰਾਂਗੇ ਤਾਂ ਕਿ ਸਿਲਾਈ ਆਪਣੀ ਉਧੜੇ ਨਾ। ਹੁਣ ਆਪਾਂ ਬਾਹਰ ਕੱਢ ਕੇ ਧਾਗੇ ਆ ਜਿਹੜੇ ਕੱਟ ਕਰ ਦਿਆਂਗੇ ਤੇ ਹੁਣ ਦਿਖਾਉਣੇ ਆਪਾਂ ਤੁਹਾਨੂੰ ਇਹਦੀ ਫਾਈਨਲ ਲੁੱਕ ਕਿ ਇਹ ਕਿਵੇਂ ਰੈਡੀ ਹੋਇਆ। ਬਹੁਤ ਘੱਟ ਸਮੇਂ ਦੇ ਵਿੱਚ ਤੁਸੀਂ ਇਹ ਜਿਹੜਾ ਆਪਣਾ ਡਿਜ਼ਾਈਨ ਆ ਜਿਹੜਾ ਉਹ ਤਿਆਰ ਕਰ ਸਕਦੇ ਹੋ ਤੇ ਨਵੀਂ ਲੁੱਕ ਦੇ ਸਕਦੇ ਹੋ ਆਪਣੇ ਸੂਟਾਂ ਦੇ ਉੱਪਰ। ਆ ਦੇਖੋ ਜਿਹੜੀ ਉੱਪਰ ਐਕਸਟਰਾ ਪੱਟੀ ਹੈ ਇਹ ਵੀ ਆਪਾਂ ਕੱਟ ਕਰ ਦਿਆਂਗੇ ਤੇ ਜਿਹੜਾ ਗਲਾ ਹੈ ਆਪਣਾ ਬੁਕਰਮ ਵਾਲਾ ਤਰਪਾਈ ਕੀਤਾ ਹੋਇਆ ਸੀ ਥੋੜ੍ਹਾ ਥੋੜ੍ਹਾ ਉਧੇੜ ਲਵਾਂਗੇ। ਉਧੇੜ ਕੇ ਫਿਰ ਉੱਥੋਂ ਆਪਾਂ ਇਹਨੂੰ ਸਿਲਾਈ ਨੂੰ ਆਪਾਂ ਪੱਕਾ ਕਰ ਦਿਆਂਗੇ। ਜਿਹੜੀ ਤਰਪਾਈ ਉਧੇੜੀ ਆ ਉਹਨੂੰ ਆਪਾਂ ਬਾਅਦ ਵਿੱਚ ਦੁਬਾਰਾ ਕਰ ਲਵਾਂਗੇ। ਮੇਰੀ ਸੂਈ ਨੀਚੇ ਡਿੱਗੀ ਸੀ। ਇੰਨੀ ਕੁ ਤਰਪਾਈ ਨੂੰ ਉਧੇੜਾਂਗੇ ਕਿ ਆਪਣੀ ਜਿੱਥੋਂ ਤੱਕ ਸਿਲਾਈ ਆਪਣੀ ਦੁਬਾਰਾ ਲਾਉਣੀ ਆ ਉੱਥੋਂ ਤੱਕ ਆਪਾਂ ਤਰਪਾਈ ਨੂੰ ਉਧੇੜ ਲੈਣਾ ਤੇ ਸਿਲਾਈ ਜਿਹੜੀ ਆਪਾਂ ਉਹ ਫਿਕਸ ਕਰ ਦੇਣੀ ਹੈ। ਧਿਆਨ ਦੇ ਨਾਲ ਜਿਹੜੀ ਦੇਖਦੇ ਹੋਏ ਕੱਪੜੇ ਨੂੰ ਤੁਸੀਂ ਗਲੇ ਦੇ ਕੱਪੜੇ ਨੂੰ ਤੇ ਸ਼ਰਟ ਦੇ ਕੱਪੜੇ ਨੂੰ ਅਟੈਚ ਕਰ ਲੈਣਾ।
ਪੂਰੇ ਧਿਆਨ ਦੇ ਨਾਲ, ਤਾਂ ਕਿ ਜਿਹੜਾ ਨੀਚੇ ਵਾਲਾ ਜਾਂ ਉੱਪਰ ਵਾਲਾ ਕੱਪੜਾ ਇੱਧਰ ਉੱਧਰ ਨਾ ਰਹਿ ਜਾਵੇ, ਤਾਂ ਔਡ ਲੱਗੂ ਨਹੀਂ ਤਾਂ। ਫਿਰ ਇਹ ਸਿਲਾਈ ਆਪਾਂ ਉੱਥੋਂ ਤੱਕ ਲਾ ਕੇ, ਉਹ ਜਿੱਥੋਂ ਤੱਕ ਉਧੇੜਿਆ ਉੱਥੋਂ ਥੋੜ੍ਹਾ ਜਿਹਾ ਆਪਾਂ ਅੱਧਾ ਪੌਣਾ ਇੰਚ ਅੱਗੇ ਤੱਕ ਲਗਾ ਕੇ ਰੈਡੀ ਕਰਾਂਗੇ, ਤਾਂ ਕਿ ਉਹ ਜਿਹੜਾ ਟਾਂਕਾ ਉੱਧੜ ਕੇ ਆਪਣਾ ਨਿਕਲ ਨਾ ਜਾਵੇ। ਵੀਡੀਓ ਨੂੰ ਪੂਰੀ ਦੇਖਿਆ ਕਰੋ ਜੀ ਤੇ ਆਪਣਾ ਪਿਆਰਾ ਜਿਹਾ ਕਮੈਂਟ ਜ਼ਰੂਰ ਦੱਸਿਆ ਕਰੋ ਕਿ ਹਾਂ ਤੁਹਾਡੇ ਵੀਡੀਓ ਇਹ ਕੰਮ ਦੀ ਹੈ ਜਾਂ ਹੋਰ ਤੁਹਾਡੇ ਲਈ ਕਿਸ ਤਰ੍ਹਾਂ ਦੀਆਂ ਆਪਾਂ ਵੀਡੀਓਜ਼ ਲੈ ਕੇ ਆਏ ਲੈ ਕੇ ਆਈਏ। ਕਮੈਂਟਾਂ ਦੇ ਵਿੱਚ ਦੱਸਿਆ ਕਰੋ ਤੇ ਆਪਾਂ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਕੰਮ ਦੀ ਵੀਡੀਓ ਆਪਾਂ ਤੁਹਾਡੇ ਲਈ ਲੈ ਕੇ ਆਈਏ। ਜਦੋਂ ਤੁਸੀਂ ਕਮੈਂਟ ਕਰਦੇ ਹੋ ਜਾਂ ਲਾਈਕ ਸ਼ੇਅਰ ਕਰਦੇ ਹੋ ਤਾਂ ਇਹਦੇ ਨਾਲ ਆਪਾਂ ਨੂੰ ਹੌਸਲਾ ਮਿਲਦਾ ਅੱਗੇ ਤੋਂ ਹੋਰ ਵੀਡੀਓ ਬਣਾਉਣ ਦਾ। ਦੇਖੋ, ਇੱਦਾਂ ਕਰਕੇ ਹੁਣ ਜਿਹੜਾ ਪੱਟੀ ਲਗਾਈ ਸੀ ਉਹਨੂੰ ਆਪਾਂ ਫੋਲਡ ਕਰ ਦੇਣਾ। ਇਸ ਤਰ੍ਹਾਂ ਆਪਣਾ ਗਲਾ ਜਿਹੜਾ ਬਣ ਕੇ ਰੈਡੀ ਹੋ ਜਾਊਗਾ। ਦੇਖੋ ਕਿੰਨਾ ਸੋਹਣਾ ਬਣ ਕੇ ਤਿਆਰ ਹੋਊਗਾ ਡਿਜ਼ਾਈਨ। ਜਿਹੜੀ ਆ ਪੱਟੀ ਤੇ ਆਪਾਂ ਐਂਕਰਿੰਗ ਕੀਤੀ ਹੈ, ਇੱਥੇ ਤੁਸੀਂ ਹੋਰ ਡਿਜ਼ਾਈਨ ਵੀ ਕਰ ਸਕਦੇ ਹੋ, ਬਟਨ ਵੀ ਲਗਾ ਸਕਦੇ ਹੋ। ਐਂਕਰਿੰਗ ਨਹੀਂ ਕਰਨੀ ਤਾਂ ਇੱਥੇ ਬਟਨ ਵੀ ਲਗਾ ਸਕਦੇ ਹੋ, ਬਟ ਮੈਂ ਐਂਕਰਿੰਗ ਕੀਤੀ ਹੈ। ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ।